ਜੀ ਜੀ ਆਇਆਂ। ਰਹੀਏ ਬਾਬਿਆਂ ਦੇ ਨਾਲ ਯਾਰੀ ਯੱਕਿਆਂ ਦੇ ਵਾਂਗੂ। ਯੱਕੇ ਗਲਤ ਨਹੀਂ ਹੋਇਆ ਕੰਮ? ਚੱਲ ਗਲਤ ਗੁਲਤ ਕਿਵੇਂ ਹੋਇਆ? ਸਤਿ ਸ੍ਰੀ ਅਕਾਲ ਜੀ, ਪਿੰਡ ਮੱਲ੍ਹਾ। ਉਹ ਪਹਿਲੇ 10 10 ਪਟਾਕੇ ਹੈ। ਪਹਿਲਾਂ ਤਾਂ ਮੈਨੂੰ ਬਿਜਲੀ ਵਾਲਾ ਦਿਖਾਓ ਕਿੱਥੇ ਆ। ਬਿਜਲੀ ਵਾਲਾ ਕੀ ਤੇ ਹੋਊ। ਇਹ ਮੈਂ ਕੁੱਟਾਂ ਕਿ ਤੁਸੀਂ ਕੁੱਟੋ? ਆ ਜਾਓ ਜੀ, ਆ ਜਾਓ। ਰੈਡੀ। ਰਾਣਿਆ, ਇਹਦਾ ਚੋਪੜ ਦਾ ਪੂਰਾ ਵਧੀਆ ਟਿਕਾ ਕੇ। ਐ ਕਨਾਤਾਂ ਲਿਆ ਦਿਓ ਮੁੰਡਿਓ। ਬਕਸੇ ਬੁਕਸੇ ਨਾ ਐ ਸਵਾਦ ਲਿਆ ਦਿਓ। ਐ ਉਦੋਂ ਬੈਠਾ ਡਰਾਈਵਰ ਆਪਣਾ ਆ ਜਮਾ ਬੈਰੀਅਰ ਇੱਥੇ ਵੀ ਜੋੜ ਨਹੀਂ ਪੈਣਾ। ਆ ਕਮਾਲ ਕਰਤੀ। ਸੋਹਣਾ ਚੱਲੀ ਜਾਂਦਾ ਜੀ ਪਿੰਡ ਮੱਲ੍ਹੇ ਵਾਲਾ ਕੰਮ। ਹੁਣ ਇੱਥੇ ਟਰਾਲੀ ਦਾ ਮੇਰਾ ਚੱਕਣ ਨੂੰ ਕਰਦਾ ਜੀ, ਪਰ ਕਰੀਏ ਕੀ? ਮਲਕੀਤ ਦੇ ਤਾਇਆ ਜੀ। ਕਿੱਥੇ ਚੱਲਿਆ ਵੀ ਇਹਨੂੰ ਮੋਗੇ ਆਉਣਾ, ਮਤਲਬ ਮੀਂਹ ਆਇਆ ਪਿਆ, ਹੁਣ ਵੀਡੀਓ ਆਈਂ ਚੱਲਣੀ ਆ ਜੀ। ਤੇਰੇ ਰਿਸ਼ਤੇ ਵਾਲਿਆਂ ਨੇ ਵੀ ਕਹਿਣਾ ਵੀ ਕਾਹਤੋਂ ਕਹੀ ਜਾਂਦੇ ਹੋ। ਪੈ ਗਏ ਪਾਈਪਾਂ?
ਹਾਂਜੀ।
ਬਕਸੇ ਲੈ ਆਏ ਆ?
ਹਾਂਜੀ।
ਚਲੋ ਜੀ, ਬਹੁਤ ਸੋਹਣੀ ਕੁਆਲਿਟੀ ਦਾ ਮਾਲ ਆ। ਇਹ ਪਿੰਡ ਮੱਲ੍ਹੇ ਵਾਲਾ। ਇਹਦਾ ਬੈੱਡ ਵਾਲਾ ਇਧਰੋਂ ਸੀ ਨਾ, ਦੇਖ ਲਿਆ ਬੈੱਡ?
ਹਾਂਜੀ, ਇੱਧਰ ਹੀ।
ਓਕੇ, ਚਲੋ ਜੀ, ਬਾਹਰੋਂ ਦਿਖਾ ਦਿਓ ਪੋਰਚ ਵਗੈਰਾ। ਤੇ ਆਹ ਪਈ ਆ ਸਾਡੀ ਲਾਟਰੀ। ਕੋਠੇ ਦਾ ਸਾਈਜ਼ ਯਾਰ ਮੈਨੂੰ ਬਹੁਤ ਵੱਡਾ ਲੱਗਾ, ਸਟੈਂਡਰਡ ਸਾਈਜ਼ ਆ, ਪੂਰਾ ਡਬਲ ਸਾਈਜ਼। ਤਾਂ ਕੰਮ ਖੁੱਲ ਗਿਆ ਆਪਣਾ? ਖੋਲ ਗਿਆ ਵੀ।
ਕਾਹਤੋਂ? ਉਹ ਝੋਲ ਨਹੀਂ ਲੈ ਜਾਵਾਂਗੇ।
ਝੋਲ ਨਹੀਂ, ਆਪਣੇ ਉਹ ਕੰਮ ਚੱਲ ਪਿਆ। ਪੂਰਾ ਵਧੀਆ ਕੰਮ ਹੈ ਜੀ ਪਿੰਡ ਮੱਲ੍ਹੇ ਵਾਲਾ। ਇਸ ਕੋਠੀ ਦਾ ਬਜਟ ਤੁਸੀਂ ਇਹ ਮੰਨ ਕੇ ਚੱਲੋ, ਇਹ ਕੋਠੀ 1 ਕਰੋੜ ਤੋਂ ਬਾਹਰ ਵਾਲੇ ਬਜਟ ਦੀ ਆ। ਇਹ ਜਾ ਵੜੇ ਵੇ 1 ਕਰੋੜ 35 ਲੱਖ ਨੂੰ, ਇਹ ਜਾ ਵੜੇ ਵੇ 1 ਕਰੋੜ 35, 36, 40, 42 ਅੰਦਰ ਬਾਹਰ ਰਹੂ। ਇਹ ਕੋਠੀ ਵੱਡੀ ਆ, ਚੰਗੀ ਇਸੇ ਤਰ੍ਹਾਂ ਜੀ ਰਾਜਿਆਂ ਨਾਲ ਤੇ ਸੋਹਣਾ ਕੰਮ ਚੱਲੀ ਜਾਂਦਾ। ਐਪਰੀਸ਼ੀਏਟ ਕਰਿਆ ਕਰੋ, ਸੋਹਣੇ ਕੰਮ ਨੂੰ ਹਮੇਸ਼ਾ ਸਲਾਹੁਣ ਦੀ ਕੋਸ਼ਿਸ਼ ਕਰਿਆ ਕਰੋ, ਨਾ ਕਿ ਇਹ ਸੋਚਿਆ ਕਰੋ ਵੀ ਕੱਲ੍ਹ ਦਾ ਛੋਕਰਾ ਮੂਹਰੇ ਭੱਜਿਆ ਫਿਰਦਾ ਜੀ। ਉਹ ਤੁਹਾਡੇ ਭਰਾ ਭਰਾਵੋ, ਤੁਹਾਡੇ ਘਰਾਂ 'ਚ ਉੱਠੇ ਹੋਏ ਆ। ਸ਼ੁਕਰੀਆ, ਧੰਨਵਾਦ ਜੀ।